ਪਹਿਲਾਂ ਚੱਲੀ ਆ।
ਤੁਹਾਨੂੰ ਮੁਬਾਰਕਾਂ, thank you.
ਚਾਚਾ, ਜਿੱਦਣ ਇੰਡੀਆ ਆਈ ਨਾ, ਅਸੀਂ ਕਾਲੇ ਸੰਘਿਆ ਚੜ੍ਹਾ ਕੇ ਆਉਣੀ ਪੇਟੀ ਇੱਕ ਪੱਕੀ।
<laughs> ਅੱਛਾ, ਤੁਸੀਂ ਉੱਥੇ ਗਏ ਕਦੀ ਕਾਲੇ ਸੰਘੇ ਕਿ ਨਹੀਂ ਉੱਥੇ?
ਹਾਂਜੀ ਚਾਚਾ, ਸਾਡੇ ਲਾਗੇ ਹੀ ਆ, ਉੱਥੇ ਹੀ ਜਾਈਦਾ ਹੀ ਆ।
ਉਹ ਠੀਕ ਹੈ, ਮੈਂ ਵੀ ਜਾ ਕੇ ਆਇਆ ਇੱਕ ਵਾਰੀ, ਦੇਖ ਕੇ ਆਇਆ ਉੱਥੇ।
ਜਗ੍ਹਾ ਵਧੀਆ ਵਾ, ਰਾਹ 'ਚ ਮਨੋਰੰਜਨ ਹੁੰਦਾ ਜਾਂਦਾ, ਨਹਿਰ ਦੇ ਪੁਲ ਤੋਂ ਸ਼ੁਰੂ ਹੋ ਜਾਂਦਾ ਮਨੋਰੰਜਨ। ਰਾਹ 'ਚ ਹੀ ਪਿਆ ਹੁੰਦੇ ਅੱਠ ਨੌ ਤਾਂ, ਹੌਲੀ ਹੌਲੀ ਕਰਦੇ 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 ਉੱਥੇ ਬਥੇਰੇ ਹੁੰਦੇ ਆ।
ਹਾਂ, ਉਹ ਦੇਖੋ ਕੀ ਜਗ੍ਹਾ ਦਾ ਕੌਣ, ਅੱਛਾ, ਮੈਨੂੰ ਕਿਸੇ ਨੇ ਦੱਸਿਆ ਵੀ ਕਾਲੇ ਸੰਘੇ ਗੁਰੂ ਘਰ 'ਚ ਸ਼ਰਾਬ ਚੜ੍ਹਦੀ ਹੈ।
ਗੁਰੂ ਘਰ ਨਹੀਂ ਆ ਜੀ, ਗੁਰੂ ਘਰ ਦੂਰ ਆ ਉੱਥੇ।
ਹਾਂ, ਅੱਛਾ, ਇਹ ਰੌਲਾ ਬਾਈ ਜੀ ਇਹ ਮਾਰਕੀਟ ਵਿੱਚ ਹੈ ਵੀ ਇੱਕ ਗੁਰੂ ਘਰ 'ਚ ਸ਼ਰਾਬ ਚੜ੍ਹਦੀ ਜੀ ਕਾਲੇ ਸੰਘੇ ਆ। ਗੁਰੂ ਘਰ ਜਿਹੜਾ ਅਕ੍ਰੋਸ ਦਾ ਸਟਰੀਟ ਹੈ ਉਹ ਦੂਜੇ ਪਾਸੇ।
ਹਾਂਜੀ।
ਤੇ ਇਹ ਐਵੇਂ ਟੁੱਟੀ ਜਿਹੀ ਜਗ੍ਹਾ ਬਣਾਈ ਆ ਉੱਥੇ।
ਜਗ੍ਹਾ ਬਣਾਈ ਆ ਪਿੱਪਲ ਥੱਲੇ ਉਹਨਾਂ ਨੇ, ਤੇ ਉੱਥੇ ਚੜ੍ਹਦੀ ਆ।
ਹਾਂ।
ਉੱਥੇ ਲੋਕੀ ਜਿਹਦਾ ਸ਼ਰਧਾ ਹੁੰਦੀ ਆ, ਅਗਲਾ ਦੇ ਜਾਂਦਾ। ਇੱਥੇ ਹੁੰਦਾ ਜੀ, ਜਿਹੜਾ ਜ਼ਿਆਦਾ ਪੀਂਦਾ ਹੋਵੇ ਤੇ ਉਹਦੀ ਸੁੱਖਣਾ ਸੁੱਖਦੇ ਆ ਲੋਕੀ ਕਿ ਬਾਬਾ ਇਹ ਪੀਣੀ ਘਟ ਜੇ ਜਾਂ ਹਟ ਜੇ, ਤੇ ਅਸੀਂ ਇੰਨੀ ਚੜ੍ਹਾਵਾਂਗੇ, ਤੇ ਲੋਕੀ ਟਰੱਕਾਂ ਟਰੱਕ ਦਾਰੂ ਚੜ੍ਹਾਉਂਦੇ ਆ ਉੱਥੇ।
ਹਾਂ, ਨਹੀਂ, ਉਹ ਮੇਰਾ ਖਿਆਲ ਬਲੈਕ ਹੀ ਆ ਚੜ੍ਹਾਉਂਦੇ ਵੀ, ਜਿਹੜੇ ਬੰਦੇ ਦਾ ਕੰਮ ਕੁਮ ਨਿਕਲ ਜਾਂਦਾ ਜਾਂ ਕੋਈ ਏਦਾਂ ਦੇ ਵਾਲੇ ਚੜ੍ਹਾਉਂਦੇ।
ਚੋਰੀ ਚਾਰੀ ਵਾਲੇ ਬਥੇਰੇ ਚੜ੍ਹਾਉਂਦੇ, ਜਿਨ੍ਹਾਂ ਦੀ ਵਿਕਦੀ ਨਹੀਂ, ਬਾਅਦ ਚ ਫਿਰ ਉਹ ਘਰੇ ਰੱਖ ਕੇ ਵੀ ਕੀ ਕਰਨਾ ਅਗਲਿਆਂ ਨੇ।
ਹਾਂ, ਅੱਛਾ, ਮੈਂ ਦੱਸਦਾ ਜਦੋਂ, ਤੁਸੀਂ ਦੱਸੋ ਜਦੋਂ ਗਏ ਉੱਥੇ ਕੀ ਮਾਹੌਲ ਸੀਗਾ, ਦੱਸੋ।
ਚਾਚਾ ਜੀ ਨਾ, ਮੇਰਾ ਘਰ ਉਹਦੇ ਇਕਦਮ ਲਾਗੇ ਹੀ ਆ ਪਿੰਡ ਸਾਡਾ, ਮੈਂ ਜਲੰਧਰ ਸ਼ਹਿਰ ਦਾ ਵਾਂ।
ਠੀਕ ਹੈ।
ਤੇ ਮੇਰੇ ਘਰ ਤੋਂ ਥੋੜ੍ਹੀ ਦੂਰੀ ਤੇ ਹੀ ਆ, ਤੇ ਮੇਰੇ ਨਾਲ ਦੇ ਮੁੰਡੇ ਮੰਡੇ ਰਹਿੰਦੇ ਉੱਧਰ, ਤੇ ਅਸੀਂ ਗਏ ਇੱਕ ਦਿਨ ਮੱਥਾ ਟੇਕਣ ਨਾ।
ਹਾਂ, ਹਾਂ।
ਮੈਨੂੰ ਕਹਿੰਦੇ ਆ ਤੈਨੂੰ ਇੱਕ ਜਗ੍ਹਾ ਦਿਖਾ ਕੇ ਲਿਆਈਏ।
ਹਾਂ।
ਉੱਥੇ ਨਹਿਰ ਦਾ ਪੁਲ ਆ, ਨਹਿਰ ਦੇ ਪੁਲ ਦੇ ਨਾਲ ਨਾਲ ਜਾਈਦਾ ਆਪਾਂ ਨਾ।
ਹਾਂ।
ਉਹ ਨਹਿਰ ਦੇ ਕੰਢੇ ਤੇ ਹੀ ਪਏ ਹੁੰਦੇ ਸ਼ਰਾਬੀ ਪੀ ਕੇ ਦਾਰੂ। ਜਦੋਂ ਉਹਨਾਂ ਵੇਖ ਲੈਣਾ, ਹਾਏ ਉਹ ਪੇਟੀ ਆ ਗਈ, ਚਾਚਾ ਭਾਵੇਂ ਮੁਰਦੇ ਹੋਏ ਹੋਣ, ਉੱਡ ਕੇ ਭੱਜ ਪੈਂਦੇ ਮਗਰ ਮੋਟਰਸਾਈਕਲਾਂ ਦੇ, ਚਲੋ ਜੀ ਦਾਰੂ ਆ ਗਈ। ਫਿਰ ਗਲਾਸ ਉਹਨਾਂ ਨੇ ਆਪਦੇ ਰੱਖੇ ਹੁੰਦੇ ਆ, ਪੱਕੇ ਜੁਗਾੜ ਆ ਉਹਨਾਂ ਦੇ ਗਲਾਸ ਵਾਲੇ। ਬੋਤਲ ਤੋਂ ਡਾਇਰੈਕਟ ਹੀ ਪੀਣੀ ਆ, ਪਾਣੀ ਪੂਣੀ ਵਾਲਾ ਵੀ ਹਿਸਾਬ ਹੈ ਨਹੀਂ। ਉਹ ਡਾਇਰੈਕਟ ਹੀ ਚੱਲਦਾ ਕੰਮ ਉੱਥੇ। ਤੇ ਪੀਣੀ ਭਾਵੇਂ ਮੋਟਾ ਸੰਤਰਾ ਚੜ੍ਹਾ ਦਿਓ, ਉਹ ਵੀ ਪੀ ਜਾਣਗੇ ਉਹ।
ਨਹੀਂ, ਉਹ
ਕੋਈ ਨਹੀਂ ਹੈਗਾ, ਮਹਿੰਗੀ ਆ ਸਸਤੀ ਆ।
ਨਹੀਂ, ਪਹਿਲਾਂ ਤੁਸੀਂ ਦੇਖੋ ਜਿਹੜੇ ਪੀਣ ਵਾਲੇ ਬੰਦੇ ਨੇ, ਕੀ ਉਹ ਕਿੱਡੇ ਕੁ ਬੰਦੇ, ਕੋਈ ਜ਼ਿਮੀਂਦਾਰ, ਕੋਈ ਇੱਜ਼ਤ ਵਾਲੇ ਹੋਣਗੇ ਜਿਹੜੇ ਫ੍ਰੀ ਦੀ ਪੀਣ ਰੋਜ਼ ਬੈਠੇ ਨੇ। ਅੱਛਾ, ਇਹ ਹੋਇਆ ਕਿ ਅਸੀਂ ਨਾ ਇੱਕ ਵਾਰੀ ਦੱਸਿਆ ਤੇ ਮੈਂ ਤੇ ਮੇਰੇ ਫਾਦਰ ਸਾਹਿਬ ਕਿਤੇ ਗਾਂਹ ਜਾਣਾ ਸੀ, ਅਸੀਂ ਦੋਨੇ ਚਲੇ ਗਏ। ਤੇ ਮੇਰੇ ਫਾਦਰ ਸਾਹਿਬ ਕਹਿੰਦੇ ਇੱਥੇ ਨਾ ਸ਼ਰਾਬ ਸ਼ਰੂਬ ਚੜ੍ਹਦੀ ਕਿਤੇ, ਕਹਿੰਦੇ ਗੁਰੂ ਘਰ। ਤੇ ਮੈਨੂੰ ਚੇਤਾ ਛੋਟੇ ਜਿਹਾ ਸੀ ਉਦੋਂ, ਸੈੱਲ ਸੁੱਲ ਫੋਨ ਨਹੀਂ ਸੀ ਹੁੰਦੇ। ਤੇ ਅਸੀਂ ਕਿਸੇ ਨੂੰ ਪੁੱਛਿਆ, ਉਹ ਕਹਿੰਦੇ ਜੀ ਆਹ ਗਾਂਹ ਆ ਤੇ ਉੱਥੇ ਚਲੇ ਜਾਓ। ਅਸੀਂ ਗੁਰੂ ਘਰ ਮੱਥਾ ਟੇਕਿਆ, ਉੱਥੇ ਕੋਈ ਸ਼ਰਾਬ ਦੀ ਕੋਈ ਗੱਲਬਾਤ ਨਹੀਂ, ਕੁਛ ਨਹੀਂ ਆ। ਦੂਜੇ ਪਾਸੇ ਅਕ੍ਰੋਸ ਦਾ ਸਟਰੀਟ ਗਏ ਤੇ ਉੱਥੇ ਨਾ 15 ਕੁ 20 ਕੁ ਬਜ਼ੁਰਗ ਬੈਠੇ ਡੱਬੀਆਂ ਵਾਲੀਆਂ ਬੁੱਕਲਾਂ ਮਾਰ ਕੇ ਚਾਦਰਾਂ ਦੀਆਂ, ਤੇ ਬੈਠੇ ਸਾਰੇ ਪੈਰਾਂ ਭਾਰ। ਤੇ ਜਦੋਂ ਅਸੀਂ ਵੜੇ ਤੇ ਮੇਰੇ ਜੀਨ ਜੂਨ ਦੀ ਪੈਂਟ ਪਾਈ ਸੀਗੀ, ਸਾਡੇ ਬਜ਼ੁਰਗ ਦਾ ਕੁੜਤਾ ਪਜਾਮਾ ਸੀ, ਉਹਨੇ ਕਿਹਾ ਵੀ ਲੈ ਵੀ ਕੋਈ ਬਲੈਕੀਆ ਆ ਗਏ ਨੇ ਤੇ ਇਹਨਾਂ ਦੇ ਕੋਲੇ ਪੇਟੀ ਪੂਟੀ ਹੋਣੀ, ਲਓ ਜੀ। ਉਹ ਤਾਂ ਆਪਣੀਆਂ ਕੌਲੀਆਂ ਜਿਹੀਆਂ ਚੱਕ ਕੇ ਨਾ ਗਲਾਸ ਜਿਹਾ, ਕੋਈ ਕਿੱਧਰ ਨੂੰ ਤੁਰ ਪਿਆ, ਕੋਈ ਕਿੱਧਰ ਨੂੰ, ਲੈ ਵੀ ਗਾਹਕ ਆ ਗਿਆ, ਹਨਾ। ਉਹ ਪੱਕੇ ਹੀ ਬੈਠੇ ਨੇ 25 ਕੁ ਜਾਣੇ ਉੱਥੇ।
ਹਾਂਜੀ, ਹਾਂਜੀ।
ਅੱਛਾ, ਤੇ ਮੁੜ ਕੇ ਬਾਅਦ ਦੇ ਵਿੱਚ ਜਦੋਂ ਅਸੀਂ ਗਏ ਤੇ ਸਾਡਾ ਬਜ਼ੁਰਗ ਕਹਿੰਦੇ ਵੀ ਇਹ ਕੀ ਕੀ ਸਿਸਟਮ, ਕੀ ਕੁਛ ਇੱਥੇ ਕਰਦੇ? ਕਹਿੰਦੇ ਜੀ ਇੱਥੇ ਏਦਾਂ ਸ਼ਰਾਬ ਚੜ੍ਹਦੀ ਹੈ ਤੇ ਤੁਸੀਂ, ਉਹ ਕਹਿੰਦਾ ਮੈਂ ਤਾਂ ਦੇਖਣਾ, ਅਸੀਂ ਕਿਹਾ ਅਸੀਂ ਤਾਂ ਦੇਖਣਾ ਹੈ ਵੀ ਕੀ ਇਹ ਹੈ, ਕੀ ਹੈ ਇੱਥੇ। ਤੇ ਉਹ ਮੁੜ ਕੇ ਬਾਅਦ ਦੇ ਵਿੱਚ ਸਾਡਾ ਬਜ਼ੁਰਗ ਉਹਨਾਂ ਨੂੰ ਹੱਸਣ ਲੱਗ ਪਿਆ, ਕਹਿੰਦੇ ਹੈ ਪੈਗ ਪੁਗ ਤੁਹਾਡੇ ਕੋਲੇ ਕਿ ਕੀ ਹੈ ਇੱਥੇ ਹਿਸਾਬ ਕਿਤਾਬ ਨਾ?
ਅੱਛਾ, ਤੇ ਉਹ ਕਹਿੰਦੇ ਅਸੀਂ ਤਾਂ ਕਿਹਾ ਵੀ ਤੁਸੀਂ ਲੈ ਕੇ ਆਏ ਹੋ। ਕਹਿੰਦੇ ਅੱਜ ਕੋਈ ਗਾਹਕ ਨਹੀਂ ਆਇਆ, ਘੰਟੇ ਕੁ ਦੇ ਵਿੱਚ ਕਿਸੇ ਨਾ ਕਿਸੇ ਨੇ ਆ ਜਾਣਾ, ਕਹਿੰਦੇ ਵੇਟ ਕਰੋ ਜੀ। ਅੱਛਾ।
ਹਾਂਜੀ, ਏਦਾਂ ਹੀ ਆ ਜੀ, ਉੱਥੇ ਇਹੀ ਹਿਸਾਬ ਆ।
ਅੱਛਾ, ਅਸੀਂ ਉੱਥੇ ਮੱਥਾ ਮੁੱਥਾ ਤੇ ਕੀ ਟੇਕਣਾ, ਗੇੜਾ ਗੂੜਾ ਜਿਹਾ ਕੱਢਿਆ, ਉੱਥੇ ਜਗ੍ਹਾ ਜਿਹੀ ਹੈ, ਤੇ ਉਹ ਵਿਚਾਰੇ ਨਾਰਾਜ਼ ਜਿਹਾ ਹੋ ਗਿਆ। ਉਹਨਾਂ ਨੇ ਗਲਾਸ ਗਲੂਸ ਫੇਰ ਰੱਖ ਤੇ ਆਪਦੇ, ਸਾਨੂੰ ਵੇਖ ਕੇ ਉਹਨਾਂ ਨੂੰ ਲੱਗਾ ਵੀ ਗਾਹਕ ਆ ਗਿਆ ਖਰੇ ਕੋਈ। ਸੋ ਉਦੂੰ ਬਾਅਦ ਮੈਂ ਕੀ ਕੀਤਾ, ਮੈਂ ਨਾ ਇੱਥੇ ਆਇਆ ਕੈਨੇਡਾ ਦੇ ਵਿੱਚ ਜਦੋਂ ਆਏ, ਮੇਰੇ ਕੋਲ ਵਿਜ਼ਨ ਟੀਵੀ ਤੇ ਟੀਵੀ ਸੀਗਾ, ਤਾਂ ਮੈਂ ਉਹਦੇ ਬਾਰੇ ਬੋਲਤਾ। ਮੈਂ ਕਿਹਾ ਵੀ ਦੇਖੋ, ਇਹ ਕਿੱਡਾ ਗਲਤ ਸਿਸਟਮ ਹੈ ਸ਼ਰਾਬ ਦਾ, ਵੀ ਐਵੇਂ ਲੋਕ ਵਹਿਮਾਂ ਭਰਮਾਂ 'ਚ ਪਏ ਨੇ। ਤੇ ਉਹਨਾਂ ਦੇ ਪਿੰਡ ਦੇ ਬੰਦਿਆਂ ਨੇ ਮੇਰੀ ਕੰਪਲੇਂਟ ਕਰਤੀ। ਕੰਪਲੇਂਟ ਹੋਰ ਕੀ ਕਰ ਕੀ ਸਕਦੇ ਸੀ। ਤੇ ਉਦੂੰ ਬਾਅਦ ਇੱਕ ਕੋਈ ਬੰਦਾ ਸੀਗਾ, ਮੈਂ ਉਹਨਾਂ ਨਾਲ ਗੱਲ ਕਰਨ ਲੱਗ ਪਿਆ, ਹੱਸ ਪਏ। ਮੈਂ ਕਿਹਾ ਵੀ ਆਹ ਕੋਈ ਬੰਦੇ ਕੰਪਲੇਂਟ ਕਰੀ ਜਾਂਦੇ ਵੀ ਸਾਡੇ ਬਾਬੇ ਦੇ ਖਿਲਾਫ ਹੈ, ਇਹ ਤੁਹਾਡਾ ਬਾਬਾ? ਕਹਿੰਦਾ ਸਾਡੇ ਪਿੰਡ 'ਚ ਮਾਨਤਾ ਬਹੁਤ ਹੈ। ਤੇ ਮੈਨੂੰ ਹੋਰ ਹੀ ਕੁਝ ਦੱਸਣ ਲੱਗ ਪਿਆ। ਕਹਿੰਦੇ ਜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਵੀ ਇੱਥੇ ਮੱਥਾ ਟੇਕਿਆ ਤੇ ਉਹਨਾਂ ਨੇ ਕਦੀ ਇਹਨੂੰ ਢਾਉਣ ਦੀ ਗੱਲ ਨਹੀਂ ਕੀਤੀ। ਲੈ ਦੱਸ ਹੈਂ। ਸੋ ਦੂਜੇ ਪਾਸੇ ਨੂੰ ਤੁਰੇ ਫਿਰਦੇ ਲੋਕ, ਕੀ ਕਰੋਗੇ? ਇਹ ਸੰਘਿਆਂ ਪਿੰਡ ਦੇ ਬੰਦਿਆਂ ਦੀ ਸੋਚ ਹੈ ਜਿਹੜੇ ਉਹਨੂੰ ਮੰਨਦੇ ਨੇ, ਉਹ ਬਾਬੇ ਨੂੰ, ਪਤਾ ਨਹੀਂ ਕੀ ਉਹਦਾ ਨਾਂ ਹੈ।
ਹਾਂ, ਉਹ ਕਹਿੰਦੇ ਆ ਜੀ ਸਾਡੇ ਇੱਥੇ ਸ਼ਰਧਾ ਬੜੀ ਉਸ ਬਾਬੇ ਦੀ।
ਹਾਂ, ਉਹ ਪਤਾ ਕੀ ਉਹਦਾ ਨਾਮ ਹੈ, ਮੈਨੂੰ ਨਾਂ ਭੁੱਲ ਗਿਆ ਬਾਬੇ ਦਾ, ਇੱਥੇ ਦੱਸ ਦੇਣਾ ਕਿ।
ਹਾਂ, ਨਹੀਂ ਜੀ ਪਤਾ ਮੈਨੂੰ। ਤੇ ਜੀ ਮੈਂ ਆਹ ਜਿਹੜੀ ਦੂਜੀ ਗੱਲ ਕਰਦੇ ਸੀ ਧੁੰਮੇ ਵਾਲੀ, ਧੁੰਮੇ ਨੇ ਜੀ ਬਹੁਤ ਬੁਰਾ